ਰਾਜੂ ਕਾ ਜਾ ਪਿਆ।
ਅਮਰਦੀਪ ਕੌਰ।
ਕੀ ਗੱਲਬਾਤ ਹੋਈ?
ਸਵੇਰੇ ਮੈਨੂੰ ਫੋਨ ਆਇਆ, ਮੈਂ ਰੋਟੀ ਬਣਾਉਂਦੀ ਸੀ, ਕਾਕੇ ਨੇ ਜਾਣਾ ਸੀ ਕੰਮ ਤੇ, ਤੇ ਇਹਨੇ ਫੋਨ ਕੀਤਾ ਪ੍ਰਾਹੁਣੇ ਨੇ। ਉਦਾਂ ਕਦੀ ਵੀ ਇਹਨੇ ਸਾਨੂੰ ਫੋਨ ਨਹੀਂ ਕੀਤਾ, ਸਾਡੀ ਕੁੜੀ ਸਾਨੂੰ ਫੋਨ ਕਰਦੀ ਹੁੰਦੀ ਸੀਗੀ। ਇਹਨੇ ਫੋਨ ਕੀਤਾ, ਕਹਿੰਦਾ ਰਾਜਵਿੰਦਰ ਬੋਲਦੀ ਚੱਲਦੀ ਨੀਗੀ ਤੇ ਕਹਿੰਦਾ ਇਹਦਾ ਬਾਥਰੂਮ ਨਿਕਲ ਗਿਆ ਵਿੱਚ ਤੇ ਕਹਿੰਦਾ ਮੈਂ ਜਲੰਧਰ ਲੈ ਕੇ ਚੱਲਿਆ। ਮੈਨੂੰ ਲੱਗਦਾ ਸੀ ਭਾਜੀ ਕਿ ਉਦੋਂ ਹੀ ਉਦੋਂ ਹੀ ਨਹੀਂ ਸੀਗੀ ਇਹ ਇਹ ਜਾਣ ਕੇ ਫਰਮੈਂਟੀ ਪੂਰੀ ਕਰਨ ਦਾ ਕਰਕੇ ਜਲੰਧਰ ਲੈ ਕੇ ਗਿਆ। ਫੇਰ ਇਹਨੇ ਘੜੀ ਕੁ ਤਾਈਂ ਫੇਰ ਫੋਨ ਕਰ ਦਿੱਤਾ ਸੀ, ਤਿਆਰ ਹੋਣ ਲੱਗ ਪਏ। ਮੇਰੇ ਘਰ ਵਾਲਾ ਕਹਿੰਦਾ ਮੈਂ ਛੁੱਟੀ ਕਰ ਲੈਣਾ ਆ, ਕਹਿੰਦਾ ਆਪਾਂ ਚੱਲ ਚੱਲਦੇ ਆ। ਮਗਰ ਮੇਰੀ ਵੱਡੀ ਭੈਣ ਨੂੰ ਮੈਂ ਫੋਨ ਕੀਤਾ, ਉਦੋਂ ਛੋਟੀ ਨੂੰ ਮੈਂ ਕੀਤਾ, ਮੈਂ ਕਿਹਾ ਇਦੂ ਆ ਗੱਲ ਹੋ ਗਈ ਆ ਵੀ ਆਪਾਂ ਚੱਲ ਗਏ, ਦੇਖੀਏ ਚੱਲ ਕੇ ਵੀ ਉਹ ਠੀਕ ਆ ਕਿ ਕਿੱਦਾਂ ਆ। ਇਹਨੇ ਇਦਾਂ ਨਹੀਂ ਸਾਨੂੰ ਦੱਸਿਆ ਵੀ ਉਹ ਮੁੱਕ ਗਈ ਆ। ਇਹਨੇ ਬਾਅਦ ਵਿੱਚ ਫੇਰ ਫੋਨ ਕਰ ਦਿੱਤਾ, ਕਹਿੰਦਾ ਉਹ ਮੁੱਕ ਗਈ ਆ।
ਕੀ ਨਾਮ ਸੀਗਾ ਉਹਦਾ, ਜਿਹੜਾ ਪ੍ਰਾਹੁਣੇ ਦਾ ਨਾਮ ਕੀ ਹੈ?
ਅਮਰੀਕ ਸਿੰਘ।
ਕਿੰਨਾ ਚਿਰ ਹੋਇਆ ਮੈਰਿਜ ਹੋਈ ਨੂੰ?
ਨੌਂ ਸਾਲ ਹੋ ਗਏ।
ਕੀ ਕਾਰਨ ਲੱਗਦਾ ਇਹ?
ਕਾਰਨ ਇਹ ਪਹਿਲਾਂ ਵੀ ਲੜਦੇ ਸੀਗੇ, ਜਿੱਦਾਂ ਝਗੜਾ ਬਹੁਤ ਵਾਰੀ ਹੋਇਆ, ਬਹੁਤ ਵਾਰੀ ਇੱਥੇ ਵੀ ਫੈਸਲਾ ਹੋਇਆ, ਜਲੰਧਰ ਵੀ ਗਏ ਸੀ ਅਸੀਂ, ਦਰਖਾਸਤ ਦਿੱਤੀ ਸੀ। ਉਦੋਂ ਵੀ ਇਹਨਾਂ ਨੇ ਬਹੁਤ ਕੁੱਟਿਆ ਮਾਰਿਆ ਸੀਗਾ ਉਹਨੂੰ। ਮੇਰੀ ਛੋਟੀ ਭੈਣ ਤਾਂ ਮੇਰਾ ਭਾਣਜਾ ਰਹਿੰਦਾ ਸੀ, ਉਹ ਲੈਣ ਗਏ, ਉਹਨਾਂ ਨੂੰ ਵੀ, ਮੇਰੀ ਛੋਟੀ ਭੈਣ ਨੂੰ ਵੀ ਇਹਨਾਂ ਨੇ ਕੁੱਟਿਆ ਸੀਗਾ ਉਦੋਂ। ਉਦੋਂ ਇਹਦਾ ਸਹੁਰਾ ਵੀ ਜਿੰਦਾ ਸੀ, ਹੁਣ ਇਹਦਾ ਸਹੁਰਾ ਵੀ, ਇਹਦੇ ਸਹੁਰੇ ਦੀ ਡੈਥ ਹੋਈ ਪਰਸੋਂ। ਆਈ ਇੱਥੇ ਆਈ ਇਹ ਮੰਮੀ ਮੇਰੀ ਕੋ, ਮੰਮੀ ਮੇਰੀ ਨੂੰ ਕਹਿੰਦੀ ਆ ਕਿ ਮੈਂ ਨਾ ਮੇਰੀ ਸੱਸ ਬਹੁਤ ਲੜਦੀ ਬੋਲਦੀ ਆ ਤੇ ਰੋਂਦੀ ਬਹੁਤ ਸੀਗੀ ਉਦਣ। ਤੇ ਮੰਮੀ ਮੇਰੀ ਨੇ ਕਿਹਾ ਵੀ, ਕਹਿੰਦੀ ਦੋ ਦਿਨ ਰਹਿ ਲਾ, ਤਾਂ ਰਹੀ ਨਹੀਂ। ਕਹਿੰਦੀ ਨਹੀਂ, ਮੈਂ ਮੇ ਲੋਕਾਂ ਨੇ ਕਹਿਣਾ ਇਹਨੂੰ ਵਸਣਾ ਨਹੀਂ ਆਉਂਦਾ ਖਨੀ ਵੀ ਇਹ ਤਾਂ ਇੱਥੇ ਰਹਿੰਦੀ ਆ। ਅਸੀਂ ਉਹਦੇ ਵੱਲੋਂ ਬਹੁਤ ਦੁਖੀ ਸੀਗੇ, ਜਿੱਦਾਂ ਅਸੀਂ ਆਪਣੇ ਭੈਣੀ ਸਾਰੀਆਂ ਭੈਣਾਂ ਆਪਣੇ ਘਰੇ ਸੌਖੀਆਂ ਸੀਗੀਆਂ, ਪਰ ਇਹਦੇ ਵੱਲੋਂ ਅਸੀਂ ਬਹੁਤ ਜ਼ਿਆਦਾ ਦੁਖੀ ਸੀ ਸ਼ੁਰੂ ਤੋਂ ਹੀ। ਜਦੋਂ ਦੀ ਮੈਰਿਜ ਹੋਈ ਸੀ ਨਾ, ਉਦੋਂ ਤੇ ਥੋੜੇ ਚਿਰ ਬਾਅਦ ਹੀ ਇਹ ਲੜਾਈ ਝਗੜਾ ਕਰਨ ਲੱਗ ਪਿਆ ਸੀ ਉਹਦੇ ਨਾਲ। ਉਹਦੇ ਨਾਲ ਬਹੁਤ ਲੜਦੇ ਬੋਲਦੇ ਸੀ। ਇਹਨੇ ਸਾਨੂੰ ਫੋਨ ਤੇ ਦੱਸਣਾ ਵੀ ਅਸੀਂ ਕਹਿਣਾ ਚੱਲ ਛੱਡ ਪਰਾਂ, ਵੀ ਨਹੀਂ ਤੇਰੀ ਨਿਭਦੀ ਤੇ ਤੂੰ ਛੱਡ ਛਡਾ ਕਰ ਲਾ। ਕਹਿੰਦੀ ਲੋਕਾਂ ਨੇ ਕਹਿਣਾ ਤੈਨੂੰ ਇਹਨੂੰ ਵਸਣਾ ਨਹੀਂ ਆਉਂਦਾ ਹੈਗਾ, ਲੋਕੀ ਕੀ ਕਹਿਣਗੇ ਆਪਾਂ ਨੂੰ। ਮੈਂ ਕਿਹਾ ਕੋਈ ਗੱਲ ਨਹੀਂ, ਚੱਲ ਤੂੰ ਜੇ ਚੰਗਾ ਮਾੜਾ ਸੀ ਤੇਰਾ ਹੋਰ ਕਿਤੇ ਕਰ ਦਵਾਂਗੇ, ਵੀ ਤੂੰ ਛੱਡ ਪਰਾਂ।
ਪਰ ਇਹਨੇ ਪ੍ਰਾਹੁਣੇ ਨੇ ਹਨਾ, ਜਦੋਂ ਜਲੰਧਰ ਸੀ ਸਾਡਾ ਪਰਚਾ, ਉਦੋਂ ਇਹਨੇ ਹਨਾ ਪਤਿਆ ਕੇ ਇਹਨੂੰ ਇਹਨੂੰ ਲੈ ਗਿਆ। ਕਹਿੰਦਾ ਕੋਈ ਗੱਲ ਨਹੀਂ ਅਖੇ ਹਨਾ ਤੂੰ ਹੁਣ ਆ ਜਾ ਆਪਣਾ, ਨਹੀਂ ਮੈਂ ਮਾਫੀ ਮੰਗਦਾ ਤੇਰੇ ਕੋਲੋਂ। ਹੁਣ ਇਹ ਪਤਿਆ ਕੇ ਤਿੰਨ ਕੁ ਮਹੀਨੇ ਹੋਏ ਸੀ, ਪਤਿਆ ਕੇ ਹੀ ਲੱਗਿਆ ਸੀ ਇਹ।
ਰਾਜਵਿੰਦਰ ਕਿੱਥੇ ਦੀ ਰਹਿਣ ਵਾਲੀ ਸੀ?
ਇਹ ਆਲੋਵਾਲ ਦੀ।
ਤੇ ਮੈਰਿਜ ਕਿੱਥੇ ਹੋਈ ਸੀ?
ਇਹ ਤਲਵੰਡੀ ਸਲੇਮ।
ਤੇ ਹੁਣ ਤੁਸੀਂ ਕੀ ਮੰਗ ਕਰਦੇ ਹੋ?
ਅਸੀਂ ਤਾਂ ਇਹ ਸਾਨੂੰ ਇਨਸਾਫ ਚਾਹੀਦਾ ਆ।
ਨਹੀਂ ਚੰਗੀ ਲੱਗਦੀ ਸੀਗੀ ਤਾਂ
ਜੇ ਸਾਨੂੰ ਆ ਸਾਡੇ ਪੱਲੇ ਪਾ ਦਿੰਦੇ ਇਹ, ਨਹੀਂ ਸੀ ਜੇ ਛੱਡ ਦਿੰਦੇ ਇਹ।
ਕੀ ਨਾਮ ਜੀ?
ਸਰਬਜੀਤ ਕੌਰ।
ਕੀ ਗੱਲਬਾਤ ਕਰਨੀ ਹੈ?
ਗੱਲਬਾਤ ਇਹ ਹੀ, ਅਸੀਂ ਮੰਗ ਕਰਦੇ ਆ ਵੀ ਸਾਨੂੰ ਇਨਸਾਫ ਦਿੱਤਾ ਜਾਵੇ।
ਏਦਾਂ ਗਾ ਕਿਸੇ
ਇਹ ਅੱਗੇ ਵੀ ਛੇ ਮਹੀਨੇ ਰਹਿ ਕੇ ਗਈ ਸੀ, ਉਦੋਂ ਇਹ ਕੋਈ ਜਨਾਨੀ ਜਲੰਧਰ ਦੀ ਸੀ ਜਿਹਨੂੰ ਇਹ ਲਈ ਫਿਰਦਾ ਸੀਗਾ। ਅਸੀਂ ਵੀ ਉਦੋਂ ਕੁੜੀ ਨੂੰ ਕਿਹਾ ਸੀ ਕਿ ਵੀ ਤੂੰ ਛੱਡ ਖਹਿੜਾ ਇਹਦਾ, ਕਹਿੰਦੀ ਨਹੀਂ ਮੈਂ ਜਾਣਾ ਹੀ ਉੱਥੇ। ਉਦੋਂ ਪਤੇ ਆ ਕੇ ਲੈ ਗਿਆ ਇਹਨੂੰ, ਮੁੜ ਕੇ ਉਹਦੇ ਦਿਲ ਦੇ ਵਿੱਚ ਸੀਗੀ ਵੀ ਮੈਂ ਏਦਾਂ ਕਰਨੀ ਆ।
ਸੱਸ ਨਨਾਣ ਵੀ ਕੱਲ
ਇਹਦੀ ਕੱਲ ਵੀ ਉਹਨੇ ਫੋਨ ਕੀਤਾ ਸੀਗਾ, ਕਹਿੰਦੀ ਸੀ ਮੇਰੇ ਨਾਲ ਲੜਦੀਆਂ ਬੋਲਦੀਆਂ ਆ ਇਹ, ਕਹਿੰਦੀ ਸੀ ਮੇਰੇ ਪੈਸੇ ਵੀ ਕੱਢ ਕੇ ਲੈ ਗਈ ਆ ਇਹ ਇਹਦੀ ਸੱਸ।
ਹਾਂਜੀ ਭਾਜੀ, ਕੀ ਨਾਮ ਜੀ?
ਬਲਵੀਰ ਕੌਰ।
ਕੀ ਕਹਿਣਾ ਚਾਹੁੰਦੇ ਹੋ ਤੁਸੀਂ ਇਸ ਘਟਨਾ ਬਾਰੇ?
ਇਹ ਘਟਨਾ ਬਾਰੇ ਜਿੱਦਾਂ ਬਾਜੀ ਅੱਜ ਸਾਡੇ ਨਾਲ ਹੋਈ, ਏਦਾਂ ਕਿਸੇ ਨਾਲ ਨਾ ਹੋਵੇ, ਕਿਉਂਕਿ ਅਸੀਂ ਪੰਜ ਭੈਣਾਂ, ਸਾਡੇ ਭਰਾ ਹੈ ਨਹੀਂ ਕੋਈ ਵੀ। ਇਹ ਜਦੋਂ ਮਰਜ਼ੀ ਕੁੱਟਦਾ ਮਾਰਦਾ ਸੀ।
ਮੁੱਕੇ ਨੂੰ ਵੀ
ਸਾਡੇ ਸਾਲ ਹੋ ਗਿਆ, ਇਹ ਉਦੋਂ ਵੀ ਕੁੱਟ ਮਾਰ ਕੇ ਜਦੋਂ ਜੀ ਕਰਦਾ ਉਦੋਂ ਹੀ ਛੱਡ ਜਾਂਦਾ ਆ।
ਕੁੱਟਦਾ ਮਾਰਦਾ ਕੌਣ ਸੀ?
ਇਹਦੇ ਘਰ ਵਾਲਾ, ਨਾਲ ਹੀ ਇਹਦੀ ਸੱਸ। ਸੱਸ ਤਾਂ ਡੇਲੀ ਇਹ ਬਹੁਤ ਲੜਦੇ ਸੀ, ਤਿੰਨੇ ਰਲੇ ਹੋਏ ਸੀ ਤਿੰਨੇ ਹੀ ਜਣੇ।
ਕੀ ਨਾਮ ਕੀ ਘਰ ਵਾਲੇ ਦਾ?
ਅਮਰੀਕ
ਸਿੰਘ।
ਹੁਣ ਤੁਸੀਂ ਕੀ ਮੰਗ ਕਰਦੇ ਹੋ?
ਸਾਨੂੰ ਹੱਕ ਚਾਹੀਦਾ ਕਾਨੂੰਨ ਦੀ, ਹਾਂ, ਇਨਸਾਫ ਚਾਹੀਦਾ ਕਾਨੂੰਨ ਦਾ।
ਇਨਸਾਫ ਚਾਹੀਦਾ।
ਅੱਜ ਅੱਜ- ਅੱਜ ਜਦੋਂ ਤੁਸੀਂ ਕੁੜੀ ਦੀ ਅਹ, ਲਾਸ਼ ਦੇਖੀ ਆ, ਤੁਹਾਨੂੰ ਕੀ ਲੱਗਦਾ?
ਏਦਾਂ ਅੱਜ ਸਾਡੇ ਨਾਲ ਹੋਈ, ਗਾਂਹ ਨਾ ਕਿਸੇ ਨਾਲ ਹੋਵੇ।
ਸਾਨੂੰ ਲੱਗਦਾ ਵੀ ਏਦਾਂ ਰੱਸੀ ਪਾ ਕੇ ਇਹਨੇ ਪਿੱਛੇ ਗਲ ਘੁੱਟ ਸਿੱਟਿਆ ਆ ਪਈ ਦਾ, ਤਾਂ ਬਾਥਰੂਮ ਬੈੱਡ ਤੇ ਨਿਕਲਿਆ, ਮਾਰੀ ਗਈ ਆ।
ਮਰੀ ਮਾਰੀ
ਜਦੋਂ ਮੈਂ ਫੋਨ ਕੀਤਾ ਵਾਪਸ ਰਾਜਵਿੰਦਰ ਦੇ ਫੋਨ ਤੇ, ਮੈਂ ਕਿਹਾ ਕਿੱਥੇ, ਮੈਂ ਕਿਹਾ ਬੋਲੀ ਨਹੀਂ। ਕਹਿੰਦਾ, ਮੈਂ ਕਿਹਾ ਤੂੰ ਦੇਖ ਹੈਗੀ ਵੀ ਆ ਮੇਰੇ ਪੈਂਦੀ ਲੈਂਦੀ, ਇਹੀ ਮੂੰਹੋਂ ਨਿਕਲੀ ਵੀ ਹੈ ਨਹੀਂ ਕਿ, ਕਿਉਂਕਿ ਇਹਨਾਂ ਨੂੰ ਸਾਨੂੰ ਪਤਾ ਸੀ ਵੀ ਇਹਨਾਂ ਨੇ ਕੁਝ ਨਾ ਕੁਝ ਕਰ ਦੇਣਾ ਹੈ। ਅਸੀਂ ਬਹੁਤ ਡੱਕਦੇ ਸੀ ਕੁੜੀ ਨੂੰ ਵੀ ਨਾ ਜਾ ਨਾ ਜਾ, ਪਰ ਉਹ ਕਹਿੰਦੀ ਹੁੰਦੀ ਸੀ ਮੇਰਾ ਘਰ ਆ।
ਮੇਰਾ ਘਰ ਨਾ।
ਅਸੀਂ ਰਿਸ਼ਤੇਦਾਰ ਸਾਰੇ ਫੋਨ ਕਰਦੇ ਸੀ, ਫੋਨ ਨਹੀਂ ਸੀ ਚੱਕ ਰਿਹਾ, ਕਿਉਂਕਿ ਉਹ ਡਾਊਟ ਸੀ ਸਾਨੂੰ ਇਸ ਗੱਲ ਦਾ ਵੀ ਕੁੜੀ ਮਾਰ ਦਿੱਤੀ ਇਹਨਾਂ ਨੇ। ਸਾਨੂੰ ਹੀ ਜਦੋਂ ਡੈੱਡ ਬੋਡੀ ਹੋ ਗਈ, ਇਹਦੇ ਘਰੇ ਗਏ ਆ, ਅਸੀਂ ਮੰਜੇ ਤੇ ਲਾਸ਼ ਦੇਖੀ, ਅਸੀਂ ਕਿਹਾ ਚਲੋ ਇਹ ਕਹਿੰਦੇ ਅਟੈਕ ਹੋ ਗਿਆ।
ਅਸੀਂ ਅਟੈਕ ਹੀ ਮੰਨ ਲਿਆ ਸੀਗਾ।
ਜਦੋਂ ਮ- ਕੱਪੜਾ ਚੱਕ ਕੇ ਮੂੰਹ ਤੇ ਦੇਖਿਆ ਤਾਂ ਗਲ ਦੇ ਸਾਡੇ ਕੋਲ ਨਿਸ਼ਾਨ, ਸਾਡੇ ਕੋਲ ਫੋਟੋ
ਧੌਣ ਤੇ ਵੀ ਨਿਸ਼ਾਨ ਪਏ ਹੋਏ।
ਰੱਸੀ ਦੇ ਨਿਸ਼ਾਨ ਸੀਗੇ ਸਰ।
ਪਤਾ ਨਹੀਂ ਕਾਹਦੇ ਨਾਲ ਮਾਰੀ, ਸਾਨੂੰ ਪਤਾ ਗਲ ਘੁੱਟਿਆ ਕਿ ਚੁੰਨੀ ਪਾਈ, ਇਹ ਨਹੀਂ ਪਤਾ ਸਾਨੂੰ।
ਪਤਾ ਨਹੀਂ ਕੀ ਕਰਨਾ।
ਸਰ, ਕੀ ਮਾਮਲਾ ਜੀ ਇਹ?
ਅੱਜ ਸਵੇਰੇ ਟੈਲੀਫੋਨ ਤੇ ਇੱਕ ਇਨਫੋਰਮੇਸ਼ਨ ਪ੍ਰਾਪਤ ਹੋਈ ਸੀ ਕਿ ਪਿੰਡ ਤਲਵੰਡੀ ਸਲੇਮ ਵਿੱਚ ਇੱਕ ਜਨਾਨੀ ਦੀ ਸ਼ੱਕੀ ਹਾਲਾਤ 'ਚ ਮੌਤ ਹੋਈ ਹੈ, ਜਿਸ ਉਪਰੰਤ ਚੌਕੀ ਇੰਚਾਰਜ ਦੁੱਗੀ, ਐਸਐਚਓ ਸਦਰ, ਬਾਅਦ ਵਿੱਚ ਮੈਂ ਵੀ ਮੌਕਾ ਤੇ ਪੁੱਜੇ ਸੀ, ਜਿੱਥੇ ਜਾ ਕੇ ਸਾਨੂੰ ਪਤਾ ਲੱਗਾ ਕਿ ਇੱਕ ਰਾਜਵਿੰਦਰ ਕੌਰ ਨਾਂ ਦੀ ਹੈਗੀ ਆ ਜਨਾਨੀ, ਪੈਂਤੀ ਕੁ ਸਾਲ ਉਮਰ ਆ ਇਹਦੀ। ਇਹਦਾ ਕਰੀਬ ਨੌਂ ਕੁ ਸਾਲ ਪਹਿਲਾਂ ਅਮਰੀਕ ਸਿੰਘ ਸਾਨੂੰ ਪੂਰਨ ਚੰਦ ਵਾਸੀ ਤਲਵੰਡੀ ਸਲੇਮ ਨਾਲ ਵਿਆਹ ਹੋਇਆ ਸੀ।
ਜਦੋਂ ਇਹਨਾਂ ਦੇ ਅਜੇ ਤੱਕ ਕੋਈ ਬੱਚਾ ਨਹੀਂ ਸੀ। ਜਦੋਂ ਤੋਂ ਇਹਨਾਂ ਦਾ ਵਿਆਹ ਹੋਇਆ, ਉਦੋਂ ਤੋਂ ਇਹਨਾਂ ਦਾ ਆਪਸ ਵਿੱਚ ਪਰਿਵਾਰਕ ਕਲੇਸ਼ ਰਹਿੰਦਾ ਸੀ, ਜਿਹਦੇ ਸੰਬੰਧੀ ਕਈ ਵਾਰ ਪੰਚਾਇਤਾਂ ਨੇ ਫੈਸਲੇ ਕਰਾਏ ਆ, ਇੱਕ ਦੋ ਵਾਰ ਥਾਣੇ ਸਦਰ, ਉੱਗੀ ਚੌਕੀ 'ਚ, ਹੁਣ ਲਾਸਟ ਛੇ ਮਹੀਨੇ ਪਹਿਲਾਂ ਮਹਿਲਾ ਮੰਡਲ ਜਲੰਧਰ ਵੀ ਫੈਸਲਾ ਹੋਇਆ ਸੀ, ਪਰ ਇਹਨਾਂ ਦਾ ਲੜਾਈ ਝਗੜਾ ਜਿਹੜਾ ਲਗਾਤਾਰ ਬਰਕਰਾਰ ਰਹਿੰਦਾ ਸੀ। ਉਸੇ ਤਹਿਤ ਇਹ ਜਿਹੜਾ ਆ ਅੱਜ ਸਵੇਰੇ ਇਹ ਜਿਹੜਾ ਹੈਗਾ ਅਮਰੀਕ ਸਿੰਘ, ਇਹਨੇ ਆਪਣੀ ਸਾਲੀ ਨੂੰ ਫੋਨ ਕਰਕੇ ਦੱਸਿਆ ਵੀ ਰਾਜਵਿੰਦਰ ਕੌਰ ਦੀ ਸਿਹਤ ਠੀਕ ਨਹੀਂ ਗੀ, ਉਹ ਬੋਲਚਾਲ ਨਹੀਂ ਰਹੀ। ਇਤਲਾਹ ਮਿਲਣ ਤੇ ਜਦੋਂ ਇਹਦਾ ਜਿਹੜੀ ਮਰਨ ਵਾਲੀ ਜਨਾਨੀ ਆ, ਇਹਦਾ ਭਣੋਈਆ, ਇਹਦੀ ਭੈਣ, ਮਾਂ, ਚਾਚੇ ਦਾ ਮੁੰਡਾ ਮੌਕੇ ਤੇ ਪਹੁੰਚੇ ਤਾਂ ਦੇਖਿਆ ਇਹ ਜਿਹੜੀ ਜਨਾਨੀ ਮਰੀ ਪਈ ਸੀ, ਉਹਦੇ ਗਲ ਦੇ ਵਿੱਚ ਇੱਕ ਨਿਸ਼ਾਨ ਸੀ ਜੋ ਚ ਚੁੰਨੀ ਜਾਂ ਕਿਸੇ ਰੱਸੀ ਨਾਲ ਗਲ ਘੁੱਟਣ ਦਾ ਸੀਗਾ। ਠੀਕ ਆ, ਉਹਨੀ ਸਾਰੇ ਹਾਲਾਤ ਨੂੰ ਦੇਖਣ ਤੋਂ ਬਾਅਦ ਫਿਰ ਬਿਆਨ ਦਰਜ ਕਰਾਇਆ ਕਿ ਉਹ ਜੋ ਉਹਨਾਂ ਦੀ ਲੜਕੀ ਨੂੰ ਉਹਨਾਂ ਦੇ ਜਵਾਈ ਨੇ ਆਪਣੀ ਮਾਤਾ ਬਲਵਿੰਦਰ ਕੌਰ ਅਤੇ ਇੱਕ ਛੋਟਾ ਭਰਾ ਆ ਜਸਕਰਨ ਸਿੰਘ ਜੱਸਾ, ਉਹਦੇ ਨਾਲ ਮਿਲ ਕੇ, ਕਿਉਂਕਿ ਸਾਰਾ ਪਰਿਵਾਰ ਇਕੱਠਾ ਇੱਕੋ ਪਰਿਵਾਰ ਛੱਤ ਥੱਲੇ ਰਹਿੰਦਾ ਸੀ, ਨਾਲ ਮਿਲ ਕੇ ਮਾਰ ਦਿੱਤਾ ਆ। ਜੋ ਬਿਆਨ ਲਿਖ ਕੇ ਹੁਣ ਅਸੀਂ ਪਰਚਾ ਦਰਜ ਕਰ ਰਹੇ ਹਾਂ। ਉਸ ਤੋਂ ਬਾਅਦ ਤਫਤੀਸ਼ ਦਾ ਜਿੱਦਾਂ ਜਿੱਦਾਂ ਸਾਹਮਣੇ ਫੈਕਟਸ ਆਉਣਗੇ, ਉਹਦੇ ਮੁਤਾਬਕ ਅਗਲੀ ਤਫਤੀਸ਼ ਅਮਲ ਵਿੱਚ ਲਿਆਂਦੀ ਜਾਊਗੀ। ਜੋ ਜੋ ਵੀ ਬੰਦਾ ਦੋਸ਼ੀ ਦੌਰਾਨੇ ਤਫਤੀਸ਼ ਸਾਹਮਣੇ ਆਊਗਾ, ਸਾਰਿਆਂ ਨੂੰ ਗ੍ਰਿਫਤਾਰ ਕਰਕੇ ਉਹਨਾਂ ਦੇ ਖਿਲਾਫ ਜੋ ਵੀ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਊਗੀ।
ਸਰ, ਕਿਹੜੀਆਂ ਧਾਰਾ ਦੇ ਅਧੀਨ ਮਾਮਲਾ ਦਰਜ ਕੀਤਾ ਜਾਏਗਾ?
ਮਾ- ਮਾਮਲਾ ਜੀ ਦੇਖੋ, ਇਹ ਕਤਲ ਦਾ ਮਾਮਲਾ ਤਿੰਨ ਸੌ ਦੋ ਚ ਦਰਜ ਹੋਇਆ।